ਪਠਾਨਕੋਟ ਦੇ ਵਿੱਚ ਅੱਜ ਇੱਕ ਜੰਗਲੀ ਜਾਨਵਰ ਸਾਂਬਰ, ਜਿਸ ਨੂੰ ਕਿ ਹਿਰਨ ਵੀ ਕਿਹਾ ਜਾਂਦਾ ਹੈ, ਸ਼ਹਿਰ ਦੇ ਸਵਿਮਿੰਗ ਪੂਲ ਨਜ਼ਦੀਕ ਦੇਖਿਆ ਗਿਆ। ਇਹ ਸਾਂਬਰ ਜਿਹੜਾ ਕਿ ਜੰਗਲ ਤੋਂ ਭਟਕਦਾ ਹੋਇਆ ਸ਼ਹਿਰ ਵੱਲ ਨੂੰ ਆ ਪੁੱਜਾ, ਜਿਸ ਦੇ ਚੱਲਦੇ ਇਸ ਨੂੰ ਦੇਖਣ ਦੇ ਲਈ ਲੋਕਾਂ ਦਾ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ। ਜਾਣਕਾਰੀ ਦੇ ਚੱਲਦੇ ਅਕਸਰ ਹੀ ਜਦ ਵੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ ਤੇ ਠੰਡ ਵੱਧ ਜਾਂਦੀ ਹੈ, ਤਾਂ ਜੰਗਲੀ ਜਾਨਵਰ ਜਿਹੜੇ ਕਿ ਇਸ ਠੰਡ ਤੋਂ ਬਚਣ ਦੇ ਲਈ ਮੈਦਾਨੀ ਇਲਾਕਿਆਂ ਦਾ ਰੁਖ ਕਰ ਲੈਂਦੇ ਨੇ, ਜਿਸ ਦੇ ਚੱਲਦੇ ਅੱਜ ਇੱਕ ਸਾਂਬਰ ਹਿਰਨ ਜੋ ਕਿ ਪਠਾਨਕੋਟ ਸ਼ਹਿਰ ਦੇ ਸਵੀਮਿੰਗ ਪੂਲ ਨਜ਼ਦੀਕ ਦੇਖਿਆ, ਜਿਹੜਾ ਕਿ ਜੰਗਲਾਂ ਵਿੱਚੋਂ ਭਟਕਦਾ ਹੋਇਆ ਇਸ ਦੇ ਨਜ਼ਦੀਕ ਪੁੱਜਾ ਔਰ ਇਸ ਨੂੰ ਦੇਖਣ ਲਈ ਜਿੱਥੇ ਲੋਕਾਂ ਦਾ ਭਾਰੀ ਇਕੱਠ ਸੀ, ਉੱਥੇ ਹੀ ਵਾਈਲਡ ਲਾਈਫ ਵਿਭਾਗ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਦੇ ਚੱਲਦੇ ਵਾਈਲਡ ਲਾਈਫ ਵਿਭਾਗ ਦੀ ਇੱਕ ਜੀਪ ਤੇ ਦੋ ਮੁਲਾਜ਼ਮ ਵੀ ਇਸ ਦਾ ਰੈਸਕਿਊ ਕਰਨ ਦੇ ਲਈ ਮੌਕੇ ਤੇ ਪੁੱਜੇ। ਜਦ ਇਸ ਸਾਂਬਰ ਨੂੰ ਪਕੜਨ ਦੇ ਲਈ ਮੁਲਾਜ਼ਮਾਂ ਵੱਲੋਂ ਜਾਲ ਵਿਛਾਣਾ ਸ਼ੁਰੂ ਕੀਤਾ ਤਾਂ ਇਹ ਸਾਂਬਰ ਤਕਰੀਬਨ 30 ਤੋਂ 35 ਫੁੱਟ ਲੰਬੀ ਛਲਾਂਗ ਲਗਾ ਉੱਥੋਂ ਭੱਜ ਗਿਆ। ਉੱਥੇ ਹੀ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਸਾਂਬਰ ਜਿਹੜਾ ਕਿ ਗੰਭੀਰ ਜ਼ਖਮੀ ਵੀ ਸੀ, ਜਿਸ ਦੇ ਚੱਲਦੇ ਵਾਈਲਡ ਲਾਈਫ ਮੁਲਾਜ਼ਮ ਇਸ ਦੇ ਪਿੱਛੇ ਪਿੱਛੇ ਵੀ ਗਏ, ਮਗਰ ਇਹ ਸਾਂਬਰ ਜੰਗਲਾਂ ਦੇ ਵਿੱਚ ਕਿਤੇ ਭੱਜ ਗਿਆ।
ਤੇ DFO ਸਾਹਿਬ ਪਰਮਜੀਤ, ਸ਼੍ਰੀ ਪਰਮਜੀਤ ਹੋਣਾਂ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵਿਮਿੰਗ ਪੂਲ ਦੇ ਪਿੱਛੇ ਸਾਂਬਰ ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਆ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਸ ਪਤਾ ਨਹੀਂ ਕਿੱਧਰ ਨੂੰ, ਇੱਧਰ ਬਾਗ ਵਾਲੇ ਪਾਸੇ ਨੂੰ ਚਾਹੇ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਰਥਲ ਵਾਲੇ ਪਾਸਿਓਂ ਕਦੀ, ਕਦੀ ਇੱਧਰੋਂ ਦੀ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਆ।
ਕੋਈ ਏਦਾਂ ਘਬਰਾਉਣ ਦੀ ਲੋੜ
ਨਹੀਂ, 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 ਘਬਰਾਉਂਦੇ ਘਬਰਾਉਂਦੇ ਨਹੀਂ ਜੀ, ਕਿਉਂਕਿ ਸਾਡਾ ਕੰਮ ਹੀ ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਇਹ ਕਿਸੇ ਨੂੰ।
ਕੀ ਲੱਗਦਾ ਜਿਹੜਾ ਜਿਹੜਾ ਠੰਡ ਹੋ ਜਾਂਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਵੀ ਇੱਧਰ ਮੈਦਾਨੀ ਇਲਾਕਿਆਂ 'ਚ ਰੁਖ ਕਰ ਲੈਂਦੇ ਨੇ?
ਅਟੈਕੇਬਲ ਜਾਨਵਰ ਨਹੀਂ ਹੈਗਾ। ਆਂਦੇ ਆ ਜੀ, ਥੋੜਾ ਧੁੱਪ ਸੇਕਣ ਵਾਸਤੇ ਕਹਿ ਲਓ, ਚਾਹੇ ਕੋਈ ਭਟਕ ਗਿਆ ਨਾਲੋਂ, ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਆ ਜੀ ਅਸੀਂ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ, ਨਹੀਂ ਤੇ ਫਿਰ ਉਹ ਜੰਗਲ ਨੂੰ ਮੂਵ ਕਰ ਗਿਆ ਜੀ।